ਸਿੱਖ ਪੰਥ ਦੀ ਪਹਿਲੀ ਮਾਤਾ, ਮਹਾਨ ਸ਼ਹੀਦ ਮਾਤਾ, ਆਪਣੇ ਜਿਗਰ ਦੇ ਟੁਕੜਿਆਂ ਨੂੰ ਵਾਰਨ ਵਾਲੀ ਮਾਤਾ ਸ਼੍ਰੀ ਗੁਜਰ ਕੌਰ ਜੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ। ਧੰਨ ਮਾਤਾ ਗੁਜਰੀ, ਪੋਤੇ ਆਪਣਿਆਂ ਜਿਨ੍ਹਾਂ ਹੱਥੀਂ ਤੋਰੇ। ਮੈਨੂੰ ਮੌਤ ਨੂੰ ਕਰਨ ਸਲਾਮਾਂ, ਇੱਕ ਦੂਜੇ ਤੋਂ ਹੋ ਮੂਹਰੇ। ਸਮਝੀਂ ਨਾ ਸੂਬਿਆ ਕਿ ਪਿੱਛੇ ਪੱਬ ਧਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ ਸਮਝੀਂ ਨਾ ਡਰ ਜਾਣਗੇ। ਮਘਦੇ ਆਵੇ ਵੀ ਹੋ ਗਏ ਠੰਡੇ, ਠੰਡੀ ਹੋ ਗਈ ਅੱਗ ਅੰਗਿਆਰ ਦੀ ਸੀ। ਘੜੇ ਜੋਹੜ ਦੇ ਨਦੀਆਂ ਜੰਮੇ ਸਾਰੇ, ਠੰਡ ਅਗਰੀ ਹੱਦੋਂ ਪਾਰ ਦੀ ਸੀ। ਐਨੀ ਠੰਡ ਵਿੱਚ ਪਤਾ ਨਹੀਂ ਮਾਂ ਗੁਜਰੀ ਕਿਵੇਂ ਠੰਡੇ ਬੁਰਜ ਵਿੱਚ ਰਾਤਾਂ ਗੁਜ਼ਾਰਦੀ ਸੀ। ਮਾਂ ਗੁਜਰੀ ਦੇ ਲਾਲ ਪਿਆਰੇ, ਜਿਨ੍ਹਾਂ ਐਸੇ ਸਾਕੇ ਕਰ ਦਿਖਾਏ। ਕੁਲ ਦਾ ਨਾਮ ਰੋਸ਼ਨ ਕੀਤਾ, ਵੈਰੀਆਂ ਦੇ ਵੀ ਸਿਰ ਝੁਕਾਏ। ਨੀਹਾਂ ਵਿੱਚ ਖੜ੍ਹੇ ਨਿਰਭੈ ਯੋਧੇ, ਜ਼ੁਲਮ ਤੋਂ ਜ਼ਰਾ ਵੀ ਨਾ ਘਬਰਾਏ। ਵੇਖ ਲਾਸਾਨੀ ਸ਼ਹੀਦੀ ਲਾਲਾਂ ਦੀ, ਸਾਰਾ ਸੰਸਾਰ ਸਿਰ ਨਿਵਾਏ। ਲਾੜੀ ਮੌਤ ਨੇ ਫਰਕ ਨਾ ਆਉਣ ਦਿੱਤਾ, ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰੇ ਅੰਦਰ। ਤੱਕਦਾ ਰਿਹਾ ਬਾਪੂ ਕੱਜੇ ਕਿਲ੍ਹੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰਾਂ ਵਿੱਚ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰੇ ਅੰਦਰ। ਦਾਦੀ ਤੱਕਿਆ ਬੁਰਜ ਦੀ ਛੱਤ ਵਿੱਚੋਂ, ਫੁੱਲ ਲੁਕ ਗਏ ਨੇ ਇੱਟਾਂ ਦੇ ਪਾਰੇ ਅੰਦਰ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ। ਝੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ, ਦੋ ਦੀਵਾਰ ਅੰਦਰ। ਧੰਨ ਸੀ ਚਾਰ ਸਾਹਿਬਜ਼ਾਦੇ। ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਲਾਲ ਚਾਰੇ, ਸੁੰਦਰ ਸੋਹਣੇ ਸਾਹਿਬਜ਼ਾਦੇ ਮਾਤਾ ਜੀਤੋ ਜੀ ਦੇ ਪਿਆਰੇ। ਚਮਕੌਰ ਦੀ ਗੜ੍ਹੀ ਦੱਸਦੀ ਸੂਰਮਿਆਂ ਦੇ ਦਾਸਤਾਨ, ਸਰਹੰਦ ਦੀ ਦੀਵਾਰ ਨੇ ਰਚਿਆ ਇਤਿਹਾਸ ਮਹਾਨ। ਜਦ ਨੀਹਾਂ ਵਿੱਚ ਖੜ੍ਹੇ ਲਗਾਏ ਲਾਲਾਂ ਨੇ ਜੈਕਾਰੇ, ਮਿਸਾਲ ਬਣੇ ਹੋਰਾਂ ਦੇ ਲਈ ਹੋਈ ਸਦਾ ਜੈ ਜੈਕਾਰ। ਮਹਾਨ ਸ਼ਹਾਦਤਾਂ ਨੂੰ ਕਦੇ ਸਿਜਦਾ ਕੋਲ ਇਹ ਸੰਸਾਰ, ਝੂਠੇ ਫੈਸ਼ਨ ਪਿੱਛੇ ਲੱਗ ਸਿੱਖਾ ਕਿਉਂ ਲਾਲਾਂ ਨੂੰ ਵਿਸਾਰੇ। ਪਰਛਾਵੇਂ ਗੁਰੂ ਗੋਬਿੰਦ ਸਿੰਘ ਜੀ ਇਹ ਚਾਰੇ, ਸੁੰਦਰ ਸੋਹਣੇ ਸਾਹਿਬਜ਼ਾਦੇ ਮਾਤਾ ਜੀਤੋ ਜੀ ਦੇ ਪਿਆਰੇ। ਛੋਟੀ ਉਮਰੇ ਵੱਡੀ ਸ਼ਹਾਦਤ ਦਿੱਤੀ ਤੇਰੇ ਲਾਲਾਂ ਨੇ, ਤੇਰਾ ਦੇਣਾ ਦੱਸ ਕੌਣ ਦੇਊਗਾ, ਸਭ ਕਹਿਣ ਦੀਆਂ ਐਵੇਂ ਇਹ ਗੱਲਾਂ ਨੇ। ਛੋਟੀ ਉਮਰੇ ਵੱਡੀ ਸ਼ਹਾਦਤ ਦਿੱਤੀ ਤੇਰੇ ਲਾਲਾਂ ਨੇ, ਛੋਟੀ ਉਮਰੇ ਵੱਡੀ ਸ਼ਹਾਦਤ ਦਿੱਤੀ ਤੇਰੇ ਲਾਲਾਂ ਨੇ। ਠੰਡੇ ਬੁਰਜ 'ਚ ਰਾਤਾਂ ਕੱਟੀਆਂ, ਬਿਨਾਂ ਕਿਸੇ ਡਰ ਤੋਂ ਹਵਾਵਾਂ ਝੱਲੀਆਂ। ਲਵਾ ਕੇ ਕਲੰਗੀ ਮਾਤਾ ਜੀ ਤੋਂ ਨਾ ਮੁੜ ਆਉਣ ਦੀਆਂ ਕਹੀਆਂ ਗੱਲਾਂ। ਸੂਬੇ ਅੱਗੇ ਖੜ੍ਹ ਕੇ ਲਾਲਾਂ ਗੁਰ ਦੇ ਨਾਮ ਦੀਆਂ ਜੈਕਾਰਾਂ ਛੱਡੀਆਂ। ਛੋਟੀ ਉਮਰੇ ਵੱਡੀ ਸ਼ਹਾਦਤ ਦਿੱਤੀ ਤੇਰਿਆਂ ਲਾਲਾਂ ਨੇ, ਛੋਟੀ ਉਮਰੇ ਵੱਡੀ ਸ਼ਹਾਦਤ ਦਿੱਤੀ ਤੇਰਿਆਂ ਲਾਲਾਂ ਨੇ, ਛੋਟੀ ਉਮਰੇ ਵੱਡੀ ਸ਼ਹਾਦਤ ਦਿੱਤੀ ਤੇਰਿਆਂ ਲਾਲਾਂ ਨੇ। ਅਸੀਂ ਤੁਰ ਚੱਲੇ ਦਾਦੀਏ ਹੁਣ ਸਿੱਖੀ ਲਈ ਕੁਰਬਾਨ, ਅਸੀਂ ਪੋਤੇ ਹਾਂ ਤੇਗ ਬਹਾਦਰ ਦੇ, ਪਿਤਾ ਗੋਬਿੰਦ ਸਿੰਘ ਸਾਡੇ ਮਾਣ। ਲੱਖ ਨੀਹਾਂ ਜ਼ਾਲਮ ਚਿਣ ਦੇਣ, ਅਸਾਂ ਪੰਥ ਲਈ ਵਾਰਨੇ ਪ੍ਰਾਣ। ਬਾਣੀ ਗੁਰੂਆਂ ਦੀ ਹੈ, ਮੈਂ ਗੁਰ ਬਣਾ ਚੱਲਿਆ। ਤੁਹਾਨੂੰ ਹੱਸਦੇ ਦੇਖਣ ਲਈ ਮੈਂ ਸਰਬੰਸ ਲੁਟਾ ਚੱਲਿਆ। ਵੈਰੀ ਨਾਲ ਲੜਨ ਲਈ ਤੁਹਾਨੂੰ ਸ਼ੇਰ ਬਣਾ ਚੱਲਿਆ। ਤੁਹਾਨੂੰ ਫਤਿਹ ਮਿਲੇ ਮੈਂ ਫਤਿਹ ਬੁਲਾ ਚੱਲਿਆ। ਗੁਰੂ ਗੋਬਿੰਦ ਸਿੰਘ ਜੀ ਦੇ ਆਖਰੀ ਸ਼ਬਦ ਇਹੀ ਸੀ।